ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਮਾਨਸਾ ਦੇ ਬਾਲ ਭਵਨ ਵਿਖੇ ਹੋਈ ਮੀਟਿੰਗ। ਅੱਜ ਦੁਪਹਿਰ ਕਰੀਬ 2 ਵਜੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਕਿਹਾ ਕਿ ਅੱਜ ਮਾਨਸਾ ਦੇ ਬਾਲ ਭਵਨ ਵਿਖੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਉਹਨਾਂ ਕਿਹਾ ਕਿ ਇਸ ਮੀਟਿੰਗ ਦਾ ਪਹਿਲਾ ਮੁੱਖ ਮੁੱਦਾ ਕਿ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਬਾਰ-ਬਾਰ ਕਿਹਾ ਗਿਆ ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾ ਕੇ ਖੇਤੀਬਾੜੀ ਵਿਭਾਗ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਮਸ਼ੀਨਰੀਆਂ ਰਾਹੀਂ ਕਣਕ ਦੀ ਸਿੱਧੀ ਬਿਜਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਵੱਲੋਂ ਖੇਤਾਂ ਵਿੱਚ ਪਰਾਲੀ ਚੱਕਣ ਦੀ ਗਰੰਟੀ ਦਿੱਤੀ ਜਾਵੇ। ਉਹਨਾਂ ਕਿਹਾ ਕਿ ਜਿਨ੍ਹਾਂ ਕਿਸਾਨਾਂ ਵੱਲੋਂ ਕਣਕ ਦੀ ਫਸਲ ਦੀ ਸਿੱਧੀ ਬਿਜਾਈ ਕੀਤੀ ਗਈ ਸੀ, ਉਹਨਾਂ ਕਿਸਾਨਾਂ ਦੀ ਫਸਲ ਤੇ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਹੈ, ਜਿਸ ਕਾਰਨ ਫਸਲ ਬਿਲਕੁਲ ਖਰਾਬ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਈ ਗਈ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਹਨ। ਕਿਸਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਕਿਸੇ ਵੀ ਅਧਿਕਾਰੀ ਨੂੰ ਆਪਣੇ ਆਧਾਰ ਕਾਰਡ ਜਾਂ ਕੋਈ ਹੋਰ ਦਸਤਾਵੇਜ਼ ਨਾ ਦਿੱਤੇ ਜਾਣ ਤਾਂ ਜੋ ਉਹ ਕੋਈ ਕਾਰਵਾਈ ਨਾ ਕਰ ਸਕਣ। ਜੇਕਰ ਫਿਰ ਵੀ ਕਿਸੇ ਕਿਸਾਨ ਨਾਲ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾਂਦਾ ਹੈ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਹਮੇਸ਼ਾ ਉਹਨਾਂ ਦੇ ਹੱਕ ਵਿੱਚ ਖੜ੍ਹੀ ਹੈ।
ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਸਾਡੀ ਮਾਨਸਾ ਬਾਲ ਭਵਨ ਦੇ ਵਿੱਚ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਦੋ ਤਿੰਨ ਅਹਿਮ ਜਿਹੜੇ ਮਸਲੇ ਆ, ਉਹ ਵਿਚਾਰੇ ਗਏ ਆ। ਪਹਿਲਾ ਮਸਲਾ ਤਾਂ ਇਹ ਹੈ ਵੀ ਜੋ ਸਰਕਾਰ ਨੇ ਕਿਸਾਨਾਂ ਨੂੰ ਰਾਏ ਦਿੱਤੀ ਹੈ ਵੀ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਓ। ਬਹੁਤ ਸਾਰੇ ਕਿਸਾਨਾਂ ਨੇ ਇਸ ਗੱਲ ਤੇ ਸਹਿਮਤ ਹੋਏ ਆ ਵੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣਾ ਆਪਦੇ ਲਈ ਹਾਨੀਕਾਰਕ ਹੈ ਤੇ ਅੱਗ ਨਹੀਂ ਲਾਈ। ਜਿਹਨੇ ਅੱਗ ਨਹੀਂ ਲਾਈ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਸਰਕਾਰ ਦੀ ਡਾਂਗ ਦੇ ਨਾਲ ਨਹੀਂ ਲੋਕ ਟਿਕਦੇ। ਕਿਸਾਨਾਂ ਨੂੰ ਕੁਛ ਨਾ ਕੁਛ ਪੰਜਾਬ ਸਰਕਾਰ ਬੋਨਸ ਦੇਵੇ ਜਾਂ ਕੇਂਦਰ ਸਰਕਾਰ ਬੋਨਸ ਦੇਵੇ ਜਾਂ ਚੱਕਣ ਦੀ ਗਰੰਟੀ ਕਰੇ। ਜਿਹੜਾ ਰਹਿੰਦ ਖੂੰਹਦ ਪਰਾਲੀ ਦਾ, ਚੱਕਣ ਦੀ ਗਰੰਟੀ ਵੀ ਨਹੀਂ ਕਰਦੇ। ਕੇਂਦਰ ਕਹਿੰਦੀ ਹੈ ਪੰਜਾਬ ਜ਼ਿੰਮੇਦਾਰ ਹੈ, ਪੰਜਾਬ ਬੋਨਸ ਦੇਵੇ। ਪੰਜਾਬ ਵਾਲੇ ਵੱਡੇ ਵੱਡੇ ਲਲਕਾਰੇ ਮਾਰਦੇ ਹੈ ਵੀ 1500 ਦਿੱਤਾ ਦੇਣਾ ਚਾਹੀਦਾ। ਅਸੀਂ ਸਿਰਫ 200 ਰੁਪਇਆ ਕੁਆਂਟਲ ਮੰਗਿਆਗਾ, ਜਿਹੜਾ 6000 ਏਕੜ ਦਾ ਬਣਦਾ। ਉਹ ਚੋਂ ਸਾਨੂੰ ਅੱਧ ਪਚੱਧ ਕੁਝ ਵੀ ਨਹੀਂ ਦਿੱਤਾ। ਲਗਾਤਾਰ ਕਿਸਾਨਾਂ ਦੀ ਮੰਗ ਹੈ, ਪਰ ਸਰਕਾਰ ਆਏ ਸਾਲ ਸ਼ਿਕੰਜਾ ਕੱਸ ਦਿੰਦੀ ਹੈ। ਐਤਕੀ ਜਿੰਨੇ ਕੁ ਕਿਸਾਨਾਂ ਨੇ ਭਾਵੇਂ ਦੀ ਅੱਗ ਘੱਟ ਲੱਗੀ ਹੈ, ਜਿਨ੍ਹਾਂ ਨੇ ਵਿੱਚ ਵਾਹਤੀ ਪਰਾਲੀ, ਉਹਨੂੰ ਵੱਡੀ ਪੱਧਰ ਤੇ ਸੁੰਡ ਖਾ ਗਿਆ। ਸਾਡਾ ਖੇਤੀਬਾੜੀ ਮਹਿਕਮਾ ਚੁੱਪ ਹੈ, ਸਾਡੀ ਪੰਜਾਬ ਸਰਕਾਰ ਚੁੱਪ ਹੈ। ਜੇਕਰ ਕੋਈ ਬੋਲਦਾ, ਉਹਦਾ ਸੰਘ ਹੈ ਜਿਹੜਾ ਉਹਦਾ ਦੱਬਿਆ ਜਾਂਦਾ। ਇਸ ਕਰਕੇ ਕੱਲ੍ਹ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਵੀ ਜਿੰਨੇ ਮਾੜੀ ਮੋਟੀ ਮਜਬੂਰੀ ਵੱਸ ਅੱਗ ਲਾਈ ਹੈ, ਉਹਨਾਂ ਦੇ ਘਰੇ ਵੱਡੇ ਵੱਡੇ ਨੋਟਿਸ ਆਉਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੋ ਗਏ ਹੈ। ਕਿਸਾਨ ਪਹਿਲਾਂ ਡਰੇ ਹੋਏ ਹੈ, ਇੱਕ ਦੁਬਾਰੇ ਜਦੋਂ ਨੋਟਿਸ ਆ ਜਾਂਦੇ ਹੈ ਤੇ ਫਿਰ ਕਿਸਾਨ ਉਦੋਂ ਜ਼ਿਆਦਾ ਡਰਦਾ। ਅਸੀਂ ਹਰੇਕ ਕਿਸਾਨ ਵੀਰ ਨੂੰ ਬੇਨਤੀ ਕਰਦੇ ਹਾਂ ਵੀ ਜੋ ਕੋਈ ਵੀ ਮੁਲਾਜ਼ਮ ਆਉਂਦਾ, ਉਹਦੇ ਆਧਾਰ ਕਾਰਡ ਨਾ ਦਿਓ, ਉਹਦੇ ਉੱਤੇ ਸਾਈਨ ਨਾ ਕਰੋ।
ਜ਼ਬਰਦਸਤੀ ਤੁਹਾਨੂੰ ਪੁਲਿਸ ਵਾਲਾ ਕੋਈ ਲੈ ਕੇ ਜਾਂਦਾ ਵੀ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਹੈ, ਤਾਂ ਬੀਕੇਯੂ ਡਕੌਂਦਾ ਦੇ ਆਗੂ ਵਰਕਰ ਸਾਰੇ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਨਾਲ ਤਾਲਮੇਲ ਕਰੋ। ਕਿਸੇ ਵੀ ਕੌਲ ਜਿਹੜੇ ਇਹਨਾਂ ਦੇ ਸੁਪਨੇ ਆ ਪੂਰੇ ਨਹੀਂ ਹੋਣ ਦੇਵਾਂਗੇ। ਪਿਛਲੀ ਵਾਰ ਵੀ ਬਹੁਤ ਸਾਰੇ ਪਰਚੇ ਦਰਜ ਕੀਤੇ ਆ, ਸਰਕਾਰ ਨੇ ਤੇ ਪ੍ਰਸ਼ਾਸਨ ਨੇ ਥੁੱਕ ਕੇ ਚੱਟਿਆ, ਕਿਸੇ ਵੀ ਕਿਸਾਨ ਨੂੰ ਥਾਣੇ 'ਚ ਨਹੀਂ ਜਾਣ ਦਿੱਤਾ। ਐਤਕੀ ਵੀ ਐਲਾਨ ਕਰਦੇ ਆ ਵੀ ਨੋਸਟ ਫੜ ਲਓ ਜਿਹੜੇ ਆਏ ਆ ਵੱਡੇ ਵੱਡੇ, ਤੇ ਜੇਕਰ ਜ਼ਿਆਦਾ ਜ਼ਬਰਦਸਤੀ ਤੰਗ ਕਰਦੇ ਆ ਤਾਂ ਉਹਨਾਂ ਦਾ ਘਿਰਾਓ ਕਰੋ ਤੇ ਇਹਨਾਂ ਨੂੰ ਪੁਲਿਸ ਨੂੰ ਕਿਸੇ ਵੀ ਕਾਲ ਆਧਾਰ ਕਾਰਡ ਵਗੈਰਾ ਨਾ ਦਿਓ, ਕਿਉਂਕਿ ਆਧਾਰ ਕਾਰਡ ਲੈ ਕੇ ਇਹ ਚਲਾਨ ਪੇਸ਼ ਕਰ ਦਿੰਦੇ ਆ, ਕੋਰਟ ਦੇ ਵਿੱਚ ਵਗ ਜਾਂਦਾ। ਇਸ ਕਰਕੇ ਮੀਟਿੰਗ ਦੇ ਵਿੱਚ ਇਹ ਅਹਿਮ ਫੈਸਲੇ ਵਿਚਾਰੇ ਗਏ ਨੇ। ਕਿਸਾਨਾਂ ਨੂੰ ਬੇਨਤੀ ਕਰਦੇ ਆ ਵੀ ਕਾਡੇ ਰਹੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿੰਨੇ ਨੋਸਟ ਆਏ ਐ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਸਰਕਾਰ ਦੇ ਮੂੰਹ ਦੇ ਵਿੱਚ ਦੇਣ ਲਈ ਮਜਬੂਰ ਹੋਵਾਂਗੇ। ਤੇ ਇਸ ਕਰਕੇ ਅੱਜ ਜਿਹੜੇ ਦੋ ਤਿੰਨ ਫੈਸਲੇ ਹੋਏ ਉਹਨਾਂ ਤੇ ਮੀਟਿੰਗ ਹੋਈ ਹੈ।